ਦੇ ਵਿੱਚ ਹੀ ਸ਼ਾਮੀ ਹੋਈ ਆ। ਅੱਜ ਤੋਂ ਤਕਰੀਬਨ 3 ਮਹੀਨੇ ਪਹਿਲਾਂ ਵੀ ਇਹੋ ਵਾਰਦਾਤ ਹੋਈ ਹੈ ਜੀ। ਇਸ ਵਾਰਦਾਤ ਦੇ ਵਿੱਚ ਪਹਿਲਾਂ ਵੀ ਸਾਡੀ ਦੁਕਾਨ ਬੰਦ ਸੀ, ਸ਼ਟਰ ਬੰਦ ਦੇ ਵਿੱਚ ਕੋਈ ਲਗਭਗ 6 ਗੋਲੀਆਂ ਮਾਰ ਕੇ ਗਿਆ ਜੀ। ਸਾਨੂੰ ਕੋਈ ਥ੍ਰੈਟ ਕਾਲ ਨਹੀਂ ਆਈ ਜੀ, ਸਾਨੂੰ ਕੋਈ ਥ੍ਰੈਟ ਕਾਲ ਨਹੀਂ ਆਈ, ਸਾਨੂੰ ਕੋਈ ਮੈਸੇਜ ਨਹੀਂ ਆਇਆ, ਕਿਸੇ ਦੀ ਕਾਲ ਨਹੀਂ ਆਈ। ਦੁਕਾਨ ਦੇ ਗਾੜੀ ਖੜਾ ਸੀ ਜੀ ਤੇ ਅੱਜ ਕੋਈ ਦੋ ਜਾਣੇ ਉਦੋਂ ਮਤਲਬ ਆਏ ਆ ਤੇ ਮਾਰਨ ਦੇਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਜੀ। ਉਹ ਚਲੋ ਬਚਾਅ ਹੋ ਜਿਹੜੇ ਪਰਮਾਤਮਾ ਉਹਦਾ ਬਚਾਅ ਕਰਦੇ, ਪਰ ਬਚਾਅ ਵੱਲੋਂ ਕੋਈ ਕਸਰ ਨਹੀਂ ਛੱਡੀ। ਉਹਨਾਂ ਦੇ ਵਿੱਚ ਜੀ ਮੇਰੇ ਖਿਆਲ ਤੇ ਦੋ ਗੋਲੀਆਂ ਲੱਗੀਆਂ, ਬਾਕੀ ਉਹਨਾਂ ਦੀ MRI ਵਗੈਰਾ ਸਾਰਾ ਟੈਸਟ ਹੋਣ ਡਿਆ ਆ। ਉਹ ਹੁਣ ਟੈਸਟਾਂ ਤੋਂ ਬਾਅਦ ਪਤਾ ਲੱਗੂਗਾ ਵੀ ਉਹਨਾਂ ਨੂੰ ਕਿੰਨੀਆਂ ਗੋਲੀਆਂ ਸਾਰਾ ਲੱਗਿਆ, ਕੀ ਕੀ ਉਹਨਾਂ ਦਾ ਨੁਕਸਾਨ ਹੋਇਆ ਜੀ।
tarn taran ਦੇ ਹਲਕਾ ਖੇਮਕਰਨ ਅਧੀਨ ਪੈਂਦੇ ਭਿੱਖੀਵਿੰਡ ਵਿਖੇ Medical Store ਦੇ ਮਾਲਕ ਉੱਤੇ ਫਾਇਰਿੰਗ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਜਿਸ ਵੇਲੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਸ ਵੇਲੇ Medical Store ਦਾ ਮਾਲਕ ਬਾਹਰ ਕਿਸੇ ਕੰਮ ਤੋਂ ਵਾਪਸ ਆਪਣੀ ਮੈਡੀਕਲ ਸਟੋਰ ਵੱਲ ਆ ਰਿਹਾ ਸੀ, ਤਾਂ ਉਸੇ ਵੇਲੇ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਵੱਲੋਂ ਫਾਇਰਿੰਗ ਕੀਤੀ ਗਈ, ਜਿਸ ਕਰਕੇ ਜੋ ਮਾਲਕ ਹੈ ਮੈਡੀਕਲ ਸਟੋਰ ਦਾ, ਉਸ ਦੇ ਪੱਟਾਂ ਵਿੱਚ ਗੋਲੀਆਂ ਲੱਗੀਆਂ ਨੇ, ਜਿਸ ਕਰਕੇ ਉਹ ਗੰਭੀਰ ਜ਼ਖਮੀ ਹੋਇਆ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਇਸ ਸਬੰਧ ਵਿੱਚ ਪਰਿਵਾਰ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਪਹਿਲਾਂ ਵੀ Medical Store ਉੱਤੇ ਫਾਇਰਿੰਗ ਹੋਈ ਸੀ, ਜਿਸ ਨੂੰ ਲੈ ਕੇ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਸੀ, ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਨਤੀਜੇ ਵਜੋਂ ਅੱਜ ਇੱਕ ਵਾਰ ਫਿਰ ਤੋਂ ਉਹਨਾਂ ਦੇ ਘਰ ਦੇ ਮੈਂਬਰ ਉੱਤੇ ਇਹ ਫਾਇਰਿੰਗ ਹੋਈ ਹੈ ਔਰ ਗੋਲੀਆਂ ਜਿਹੜੀਆਂ ਨੇ ਉਸ ਨੂੰ ਲੱਗੀ ਹੈ, ਜਿਸ ਕਰਕੇ ਉਹ ਗੰਭੀਰ ਜ਼ਖਮੀ ਹੈ। ਫਿਲਹਾਲ ਪਰਿਵਾਰ ਨੇ ਪੁਲਿਸ ਦੀ ਕਾਰਗੁਜ਼ਾਰੀ ਉੱਤੇ ਵੀ ਸਵਾਲ ਚੁੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸਮੇਂ ਰਹਿੰਦੇ ਕਾਰਵਾਈ ਹੁੰਦੀ ਤਾਂ ਪਹਿਲਾਂ ਜਿਨ੍ਹਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ, ਜੇਕਰ ਉਹਨਾਂ ਦੀ ਗ੍ਰਿਫਤਾਰੀ ਹੋ ਜਾਂਦੀ ਤਾਂ ਅੱਜ ਇਹ ਦਿਨ ਨਾ ਵੇਖਣਾ ਪੈਂਦਾ। ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਧਮਕੀ ਨਹੀਂ ਆਈ, ਫਿਰੌਤੀ ਨਹੀਂ ਮੰਗੀ ਗਈ, ਪਰ ਇਹ ਫਾਇਰਿੰਗ ਕਿਸ ਵੱਲੋਂ ਕੀਤੀ ਗਈ ਹੈ, ਇਹ ਇੱਕ ਜਾਂਚ ਦਾ ਵਿਸ਼ਾ ਹੈ ਔਰ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਤੁਰੰਤ ਜਾਂਚ ਕਰਕੇ ਜੋ ਹਮਲਾਵਰ ਨੇ ਉਹਨਾਂ ਦੀ ਗ੍ਰਿਫਤਾਰੀ ਕਰੇ।
ਗੱਲ ਕੀ ਹੋਈ, ਕਦੋਂ ਕੁ ਦੀ ਵਾਰਦਾਤ ਹੈ ਜਿਹੜੀ ਗੋਲੀਆਂ ਚੱਲੀਆਂ?
ਵਾਰਦਾਤ ਦੇ ਵਿੱਚ ਹੀ ਸ਼ਾਮੀ ਹੋਈ ਆ। ਅੱਜ ਤੋਂ ਤਕਰੀਬਨ 3 ਮਹੀਨੇ ਪਹਿਲਾਂ ਵੀ ਇਹੋ ਵਾਰਦਾਤ ਹੋਈ ਹੈ ਜੀ। ਇਸ ਵਾਰਦਾਤ ਦੇ ਵਿੱਚ ਪਹਿਲਾਂ ਵੀ ਸਾਡੀ ਦੁਕਾਨ ਬੰਦ ਸੀ, ਸ਼ਟਰ ਬੰਦ ਦੇ ਵਿੱਚ ਕੋਈ ਲਗਭਗ 6 ਗੋਲੀਆਂ ਮਾਰ ਕੇ ਗਿਆ ਜੀ। 6 ਗੋਲੀਆਂ ਉਧਰ ਚਲੋ ਸਾਡਾ ਉੱਥੇ ਭਰਾ ਹੈ ਨਹੀਂ ਸੀ, ਉਹਦਾ ਨੁਕਸਾਨ ਹੋਣੋਂ, ਜਾਨੀ ਨੁਕਸਾਨ ਉਦੋਂ ਹੋਣ ਤੋਂ ਬਚਾਅ ਹੋ ਗਿਆ ਸਾਡਾ। ਉਹੀ ਕੰਮ ਪ੍ਰਸ਼ਾਸਨ ਨੂੰ ਅਸੀਂ ਉਹਦੀ ਸਾਡਾ ਪਰਚੇ ਵੀ ਦਰਜ ਹੋਏ ਆ, ਅਸੀਂ ਪ੍ਰਸ਼ਾਸਨ ਗਾੜੀ ਹੱਥ ਜੋੜੇ ਆ ਵੀ ਸਾਡਾ ਜਿਹੜਾ ਬੰਦਾ, ਸਾਡੇ ਬੰਦੇ ਨੂੰ ਖਤਰਾ ਵਾ ਤੇ ਇਹ ਬੰਦਿਆਂ ਨੂੰ ਲੱਭਿਆ ਜਾਵੇ ਜਿਨ੍ਹਾਂ ਨੇ ਸਾਡੇ ਨਾਲ ਇਹ ਕੰਮ ਕੀਤਾ ਜੀ। ਪਰ ਸਾਡੀ ਕੋਈ ਵੀ ਕਾਰਵਾਈ ਨਹੀਂ ਹੋਈ।
ਥ੍ਰੈਟ ਕਾਲ ਨਹੀਂ ਆਈ?
ਸਾਨੂੰ ਕੋਈ ਥ੍ਰੈਟ ਕਾਲ ਨਹੀਂ ਆਈ ਜੀ, ਸਾਨੂੰ ਕੋਈ ਥ੍ਰੈਟ ਕਾਲ ਨਹੀਂ ਆਈ, ਸਾਨੂੰ ਕੋਈ ਮੈਸੇਜ ਨਹੀਂ ਆਇਆ, ਕਿਸੇ ਦੀ ਕਾਲ ਨਹੀਂ ਆਈ ਜੀ। ਅੱਜ ਮੇਰਾ ਵੀਰ ਦੁਕਾਨ ਤੇ ਗਾੜੀ ਖੜਾ ਸੀ ਜੀ ਤੇ ਅੱਜ ਕੋਈ ਦੋ ਜਾਣੇ ਉਦੋਂ ਮਤਲਬ ਆਏ ਆ ਤੇ ਮਾਰਨ ਦੇਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਜੀ।
ਮਾਰ ਦੇਣ ਦੀ
ਉਹ ਚਲੋ ਬਚਾਅ ਹੋ ਜਿਹੜੇ ਪਰਮਾਤਮਾ ਉਹਦਾ ਬਚਾਅ ਕਰਦੇ, ਪਰ ਬਚਾਅ ਵੱਲੋਂ ਕੋਈ ਕਸਰ ਨਹੀਂ ਛੱਡੀ ਜੀ।
ਆਪਣੇ ਵੱਲੋਂ ਮਾਰ ਕੇ ਹੀ ਗਏ ਆ ਜੀ।
ਪ੍ਰਸ਼ਾਸਨ ਪਹੁੰਚਿਆ ਹੁਣ?
ਪ੍ਰਸ਼ਾਸਨ ਆਇਆ ਜੀ, ਪ੍ਰਸ਼ਾਸਨ ਆਏ ਆ।
ਕੀ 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 ਤੁਹਾਨੂੰ ਆਸ਼ਵਾਸਨ ਦਵਾਇਆ ਪ੍ਰਸ਼ਾਸਨ ਨੇ?
ਆਸ਼ਵਾਸਨ ਭਾਜੀ ਹਲੀ ਜੋ ਇੱਥੇ ਬਿਆਨ ਲਿਖ ਰਹੇ ਜੀ, ਅਸੀਂ ਤੇ ਇਹਨਾਂ ਅਗਾੜੀ ਵੀ ਹੱਥ ਜੋੜਦੇ ਆ ਵੀ ਆਪਦੇ ਦੱਸ ਦੋ ਤੇ ਅਸੀਂ ਸਾਡਾ ਹੈ ਹੀ ਕੋਈ ਨਹੀਂ।
ਉਹ ਆਂਹਦੇ ਵੀ ਦੱਸੋ ਵੀ ਕਿਹਦੇ ਨਾਲ ਦੁਸ਼ਮਣੀ ਆ ਜਾਂ ਕੀ ਚੱਕਰ ਹੈ, ਕਿਸੇ ਨਾਲ ਵੈਰ ਨਹੀਂ, ਕੋਈ ਵਿਰੋਧ।
ਸਾਡੇ ਭਰਾ ਨੇ ਇਹ ਵੀ ਸਾਰੇ ਭਿੱਖੀਵਿੰਡ ਵਾਲੇ, ਸਾਡੇ ਲਾਗੇ ਬੰਨੇ ਸਾਰੇ ਜਾਣਦੇ ਆ। ਸਾਡੀ ਨਾ ਕਿਸੇ ਨਾਲ ਕੋਈ ਦੁਸ਼ਮਣੀ ਆ, ਨਾ ਸਾਡਾ ਕਿਸੇ ਨਾਲ ਕੋਈ ਵੈਰ ਆ, ਸਾਡਾ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਕਿਸੇ ਨਾਲ ਵਿਰੋਧ ਨਹੀਂ ਗਾ ਜੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਕੀ ਮੰਗ ਕਰਦੇ ਆ?
ਅਸੀਂ ਤੇ ਇਹੋ ਮੰਗ ਕਰਦੇ ਆ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਇਨਸਾਫ਼ ਮਿਲਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ।
ਜੇ ਸਾਡਾ ਬੰਦਾ ਮੰਨ ਲਓ ਅੱਜ ਦੂਹਰੀ ਵਾਰ ਸਾਡੇ ਤੇ ਕਾਰਵਾਈ ਹੋ ਚੁੱਕੀ ਹੈ ਜੀ, ਅੱਜ ਬੰਦਾ ਸਾਡਾ ਜੇ ਮੰਨ ਲਓ ਬਚੂਗਾ ਤੇ ਉਹ ਪ੍ਰਮਾਤਮਾ ਦੀ ਬੜੀ ਮਿਹਰ ਹੋਊਗੀ, ਸਾਡਾ ਬੰਦਾ ਬਚੂਗਾ, ਪਰ ਆਪਦੇ ਵੱਲੋਂ ਉਹਨਾਂ ਕੋਈ ਕਸਰ ਨਹੀਂ ਛੱਡੀ ਮਾਰਨ ਵਾਸਤੇ ਜੀ।
ਕਿੰਨੀਆਂ ਗੋਲੀਆਂ ਲੱਗੀਆਂ ਵੀਰ ਜੀ?
ਉਹਨਾਂ ਨੂੰ ਵੀਰ ਜੀ ਮੇਰੇ ਖਿਆਲ ਤੇ ਦੋ ਗੋਲੀਆਂ ਲੱਗੀਆਂ, ਬਾਕੀ ਉਹਨਾਂ ਦੀ MRI ਵਗੈਰਾ ਸਾਰਾ ਟੈਸਟ ਹੋਣ ਡਿਆ ਆ। ਉਹ ਹੁਣ ਟੈਸਟਾਂ ਤੋਂ ਬਾਅਦ ਪਤਾ ਲੱਗੂਗਾ ਵੀ ਉਹਨਾਂ ਨੂੰ ਕਿੰਨੀਆਂ ਗੋਲੀਆਂ ਸਾਰਾ ਲੱਗਿਆ, ਕੀ ਕੀ ਉਹਨਾਂ ਦਾ ਨੁਕਸਾਨ ਹੋਇਆ ਜੀ।
ਜਿਹੜੀਆਂ ਦੋ ਲੱਗੀਆਂ, ਉਹ ਪਤਾ ਕਿੱਥੇ ਲੱਗੀਆਂ?
ਹਾਂਜੀ, ਉਹਨਾਂ ਦੇ ਪੱਟ ਤੇ ਵੱਜੀ ਹੈ ਜੀ ਗੋਲੀ, ਪੱਟ ਤੋਂ ਗੋਲੀ ਵੱਜ ਕੇ ਤੇ ਪੇਟ ਦੇ ਅੰਦਰ ਗਈ ਹੈ ਜੀ ਗੋਲੀ। ਅਸੀਂ ਤੇ ਪ੍ਰਸ਼ਾਸਨ ਅਗਾੜੀ ਇਹੋ ਹੱਥ ਜੋੜਦੇ ਹਾਂ।
ਦੇ ਦਰਮਿਆਨ ਬਰਿੰਦਰ ਸਿੰਘ ਉਰਫ ਨੰਦਾ ਪੁੱਤਰ ਫਕੀਰ ਸਿੰਘ ਵਾਸੀ ਮਾੜੀ ਮੇਗਾ, ਇਹਦਾ Medical Store ਦੇ ਉੱਤੇ ਦੋ ਅਣਪਛਾਤੇ ਮੋਟਰਸਾਈਕਲ ਵਾਲੇ ਆਏ ਸੀਗੇ। ਉਹਨਾਂ ਨੇ ਇਹ ਬਾਹਰੋਂ ਕਿਸੇ ਕੰਮ ਆਇਆ ਸੀਗਾ ਔਰ ਅੰਦਰ ਆਪਣੀ ਦੁਕਾਨ ਦੇ ਵਿੱਚ ਜਾ ਰਿਹਾ ਸੀਗਾ, ਤੋਂ ਬਾਹਰੋਂ ਮੋਟਰਸਾਈਕਲ ਵਾਲਿਆਂ ਨੇ ਇੱਕ ਗੋਲੀ ਮਾਰੀ ਜੋ ਇਹਦੇ ਖੱਬੀ ਲੱਤ ਦੇ ਉੱਤੇ ਲੱਗੀ ਹੈ ਔਰ ਉਹ ਬੰਦੇ ਗੋਲੀ ਮਾਰ ਕੇ ਜਿਹੜੇ ਅਣਪਛਾਤੇ ਆ ਫਰਾਰ ਹੋ ਗਏ ਨੇ। ਪੁਲਿਸ ਨੂੰ ਜਦੋਂ ਪਤਾ ਲੱਗਾ, ਇਹਨੂੰ ਇੱਥੇ ਆਨੰਦ ਹਸਪੀਟਲ ਲੈ ਕੇ ਆਏ ਆ, ਜਿੱਥੇ ਉਹਦਾ ਇਲਾਜ ਚੱਲ ਰਿਹਾ ਹੈ ਔਰ ਇਹਨਾਂ ਨੂੰ ਜਿਹੜਾ ਦੋਸ਼ੀਆਂ ਨੂੰ ਫੜਨ ਲਈ CCTV ਕੈਮਰੇ ਤੇ ਹੋਰ ਜਿਹੜੇ ਵੀ ਸਾਡੇ ਸੋਰਸ ਆ ਉਹਦੀ ਮਦਦ ਲਈ ਜਾ ਰਹੀ ਹੈ।
ਸਰ, ਪਰਿਵਾਰ ਦੇ ਮੁਤਾਬਕ ਪਹਿਲਾਂ ਵੀ ਕੁਝ ਮਹੀਨੇ ਜਿਹੜਾ ਹਮਲਾ ਹੋਇਆ ਸੀਗਾ, ਉਦੋਂ ਵੀ ਤਕਰੀਬਨ 6 ਗੋਲੀਆਂ ਜਿਹੜਾ ਸ਼ਟਰ ਤੇ ਮਾਰੀਆਂ ਸੀਗੀਆਂ। ਨਾ ਕੋਈ ਥ੍ਰੈਟ ਕਾਲ ਆ, ਪਰ ਮਾਮਲਾ ਦਰਜ ਹੋਇਆ, ਪਰ ਅਜੇ ਤੱਕ ਮੁਲਜ਼ਮ ਨਹੀਂ ਫੜੇ ਗਏ।
ਹਾਂ, ਉਹਦੇ ਸਬੰਧ ਵਿੱਚ FIR ਦਰਜ ਹੋਈ ਹੈ ਔਰ ਉਹਦੇ ਉਸ ਜਿਹੜਾ ਬੈਕਗ੍ਰਾਉਂਡ ਸੀਗੀ ਉਸ ਚੀਜ਼ ਨੂੰ ਵੀ ਅਸੀਂ ਧਿਆਨ 'ਚ ਰੱਖ ਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਹੁਣ ਜਿਵੇਂ ਮੰਨ ਲਓ ਵੀ ਪਰਿਵਾਰ ਦਾ ਉਹ ਨੌਜਵਾਨ ਆ, ਉਹਨੂੰ ਜਾਨ ਮਾਲ ਦਾ ਉਹਦੇ ਪਰਿਵਾਰ ਨੂੰ ਵੀ ਹੋ ਸਕਦਾ ਖਤਰਾ ਹੋਵੇ, ਕੋਈ ਸਰ ਸਿਕਿਉਰਿਟੀ ਵਗੈਰਾ ਲਈ ਕੋਈ ਪ੍ਰਬੰਧ?
ਬਿਲਕੁਲ ਜੀ, ਉਹ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆ ਕੇ ਜੋ ਵੀ ਸਿਕਿਉਰਿਟੀ ਦਾ ਪ੍ਰਬੰਧ ਹੋਇਆ ਉਹ ਕਰਾਂਗੇ ਜੀ।
ਠੀਕ।
ਉਹਦੇ ਦੂਜੇ ਪਾਸੇ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਵੱਲੋਂ ਬਿਆਨ ਦਰਜ ਕੀਤੇ ਜਾ ਰਹੇ ਨੇ ਔਰ ਇਸ ਪੂਰੇ ਮਾਮਲੇ ਦੇ ਵਿੱਚ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਗੱਲ ਵੀ ਆਖੀ ਜਾ ਰਹੀ ਹੈ। ਫਿਲਹਾਲ ਗੋਲੀਆਂ ਚੱਲਣਾ ਆਮ ਗੱਲ ਹੋ ਗਈ ਹੈ, ਲੋਕਾਂ ਵਿੱਚ ਪੇਸ਼ੈਂਸ ਖਤਮ ਹੋ ਗਏ ਨੇ ਔਰ ਜੇਕਰ ਫਿਰੌਤੀ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਆਮ ਗੱਲ ਹੋ ਗਈ ਹੈ। ਲਗਾਤਾਰ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਉੱਥੇ ਹੀ ਜੇਕਰ ਇਸ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਇਸ ਵਾਰਦਾਤ ਤੋਂ ਪਹਿਲਾਂ ਵੀ ਇੱਕ ਵਾਰ ਇਹ ਗੋਲੀਆਂ ਚੱਲਣ ਦੀ ਵਾਰਦਾਤ ਹੋਈ ਸੀ, ਪਰ ਪੁਲਿਸ ਵੱਲੋਂ ਕਾਰਵਾਈ ਨਾ ਕਰਨ ਦੇ ਚੱਲਦੇ ਹੌਸਲੇ ਜਿਹੜੇ ਨੇ ਇਹਨਾਂ ਹਮਲਾਵਰਾਂ ਦੇ ਵਧੇ ਔਰ ਇੱਕ ਵਾਰ ਫਿਰ ਤੋਂ ਫਾਇਰਿੰਗ ਕੀਤੀ ਗਈ, ਜਿਸ ਕਰਕੇ Medical Store ਦੇ ਜੋ ਮਾਲਕ ਹੈ ਉਸ ਤੇ ਗੋਲੀਆਂ ਲੱਗੀਆਂ, ਜਿਸ ਕਰਕੇ ਉਹ ਗੰਭੀਰ ਜ਼ਖਮੀ ਹੈ। ਤਰਨਤਾਰਨ ਤੋਂ ਰਮਨ ਚਾਵਲਾ ਦੀ ਰਿਪੋਰਟ, Amritsar Kesari.